ਰਾਮਗੜ੍ਹੀਆ ਸਮਾਜ ਦੇ ਨਾਲ ਲਾਲਜੀਤ ਭੁੱਲਰ ਦੀ ਟਸਲ ਹਰ ਇੱਕ ਨੇ ਦੇਖੀ ਹੈ। ਹਰ ਇੱਕ ਨੇ ਵੇਖਿਆ ਕਿ ਹੁਣ ਤੱਕ ਕੀ ਕੁਝ ਹੋਇਆ, ਕਿਵੇਂ ਰਾਮਗੜ੍ਹੀਆ ਸਮਾਜ ਮੀਡੀਆ ਦੇ ਸਾਹਮਣੇ ਆਇਆ, ਮੀਡੀਆ ਸਾਹਮਣੇ ਆ ਕੇ ਲਾਲਜੀਤ ਭੁੱਲਰ ਦੀ ਖਿਲਾਫਤ ਕੀਤੀ ਗਈ ਔਰ ਲਾਲਜੀਤ ਭੁੱਲਰ ਦਰਬਾਰ ਸਾਹਿਬ ਪਹੁੰਚ ਜਾਂਦੇ ਨੇ। ਹੁਣ ਤੱਕ ਇਹ ਗੱਲਾਂ, ਇਹ ਖਬਰਾਂ, ਇਹ ਵੀਡੀਓਜ਼ ਹਰ ਕਿਸੇ ਨੇ ਵੇਖ ਲਈਆਂ, ਪੜਤਾਲ ਲਈਆਂ ਨੇ। ਪਰ ਇੱਥੇ ਦਰਬਾਰ ਸਾਹਿਬ ਦੇ ਅੰਦਰ ਇੱਕ ਹੋਰ ਗੱਲ ਹੋ ਜਾਂਦੀ ਹੈ। ਲਾਲਜੀਤ ਭੁੱਲਰ ਦਰਬਾਰ ਸਾਹਿਬ ਮੱਥਾ ਟੇਕਣ ਜ਼ਰੂਰ ਆਉਂਦੇ ਨੇ, ਉੱਥੇ ਮੁਆਫੀ ਮੰਗਣ ਜ਼ਰੂਰ ਆਉਂਦੇ ਨੇ, ਪਰ ਨੌਜਵਾਨ ਲਾਲਜੀਤ ਭੁੱਲਰ ਨੂੰ ਬਾਹਰ ਹੀ ਘੇਰ ਲੈਂਦੇ ਨੇ। ਲਾਲਜੀਤ ਭੁੱਲਰ ਨੂੰ ਨਸ਼ਿਆਂ ਵਾਸਤੇ ਘੇਰਿਆ ਜਾ ਰਿਹਾ, ਇਹ ਹੈਰਾਨੀ ਦੀ ਗੱਲ ਹੈ। ਟਰਾਂਸਪੋਰਟ ਮੰਤਰੀ ਰਹੇ ਨੇ ਇਸ ਪੰਜਾਬ ਸਰਕਾਰ ਦੇ ਵਿੱਚ, ਹੁਣ ਉਮੀਦਵਾਰੀ ਵੀ ਕਰ ਰਹੇ ਨੇ। ਲਾਲਜੀਤ ਭੁੱਲਰ ਜਿਹੜੇ ਨੇ ਉਹ ਵਿਵਾਦਾਂ 'ਚ ਫਸਦੇ ਹੌਲੀ-ਹੌਲੀ ਨਜ਼ਰ ਆ ਰਹੇ ਨੇ। ਵਿਵਾਦਾਂ ਦੇ ਵਿੱਚ ਐਉਂ ਫਸਦੇ ਪਏ ਨੇ ਕਿ ਹੁਣ ਨੌਜਵਾਨਾਂ ਨੇ ਲਾਲਜੀਤ ਭੁੱਲਰ ਨੂੰ ਹੀ ਘੇਰ ਲਿਆ ਔਰ ਲਾਲਜੀਤ ਭੁੱਲਰ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਨਸ਼ਿਆਂ ਦੇ। ਨੌਜਵਾਨ ਇਲਜ਼ਾਮ ਲਾ ਰਹੇ ਨੇ ਕਿ ਭੋਰਾ ਵੀ ਨਸ਼ਾ ਨਹੀਂ ਹਟਾ ਸਕੀ ਸਰਕਾਰ, ਭੋਰਾ ਵੀ ਨਸ਼ਾ ਨਹੀਂ ਹਟਾਇਆ ਜਾ ਸਕਿਆ। ਔਰ ਇਹ ਗੱਲਾਂ ਉਸ ਵੇਲੇ ਕੀਤੀਆਂ ਗਈਆਂ ਜਦੋਂ ਸਾਹਮਣੇ ਲਾਲਜੀਤ ਭੁੱਲਰ ਦਾ ਕਾਫਲਾ ਖੜੋਤਾ ਹੋਇਆ ਸੀ। ਲਾਲਜੀਤ ਭੁੱਲਰ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਨੇ, ਪਰਕਰਮਾ ਦੇ ਵਿੱਚ ਮੌਜੂਦ ਹੁੰਦੇ ਨੇ, ਹੱਥ ਜੋੜ ਕੇ ਮੱਥਾ ਟੇਕ ਰਹੇ ਹੁੰਦੇ ਨੇ ਜਦੋਂ ਨੌਜਵਾਨ ਆ ਜਾਂਦੇ ਨੇ ਔਰ ਪਰਕਰਮਾ ਦੇ ਵਿੱਚ ਹੀ ਨੌਜਵਾਨਾਂ ਦੇ ਵੱਲੋਂ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਜਿਸ ਦੇ ਜਵਾਬ ਦੇ ਇਵਜ਼ ਦੇ ਵਿੱਚ ਜਦੋਂ ਲਾਲਜੀਤ ਭੁੱਲਰ ਵੱਲ ਨੂੰ ਮਾਈਕ ਕੀਤਾ ਗਿਆ, ਕੈਮਰਾ ਕੀਤਾ ਗਿਆ, ਤਾਂ ਲਾਲਜੀਤ ਭੁੱਲਰ ਆਪਣੇ ਸੈੱਲ ਫੋਨ ਉੱਤੇ ਫੋਨ ਸੁਣਦੇ ਨਜ਼ਰ ਆਏ ਨੇ। ਕੰਨ ਨੂੰ ਫੋਨ ਲਾਇਆ ਹੋਇਆ ਲਾਲਜੀਤ ਭੁੱਲਰ ਨੇ ਤੇ ਉਹਨਾਂ ਦੇ ਸਮਰਥਕ ਜ਼ਰੂਰ ਦੇਖ ਰਹੇ ਨੇ ਇੱਧਰ ਉੱਧਰ ਕਿ ਹੋ ਕੀ ਰਿਹਾ, ਪਰ ਲਾਲਜੀਤ ਭੁੱਲਰ ਨੌਜਵਾਨਾਂ ਵੱਲ ਮੂੰਹ ਵੀ ਨਹੀਂ ਕਰ ਰਹੇ। ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜਦਾ ਪਿਆ ਕਿ ਲਾਲਜੀਤ ਭੁੱਲਰ ਐਉਂ ਕਰਦੇ ਕਿਉਂ ਪਏ ਨੇ। ਖੈਰ, ਲਾਲਜੀਤ ਭੁੱਲਰ ਦੇ ਖਿਲਾਫ ਪਹਿਲਾਂ ਰਾਮਗੜ੍ਹੀਆ ਸਮਾਜ ਖੜਾ ਹੋਇਆ ਸੀ, ਪਰ ਹੁਣ ਨੌਜਵਾਨ ਨਿੱਤਰ ਆਏ ਨੇ। ਪਹਿਲਾਂ ਇੱਕ ਵਿਵਾਦ ਤੋਂ ਹਟੇ ਸੀ, ਹੁਣ ਦੂਸਰਾ ਵਿਵਾਦ ਸ਼ੁਰੂ ਹੋ ਗਿਆ। ਆਖਰ ਪੂਰੀ ਕਹਾਣੀ ਕੀ ਹੈ, ਤਸਵੀਰਾਂ ਕਿਹੜੀਆਂ ਸਾਹਮਣੇ ਆਈਆਂ ਨੇ, ਆਓ ਵੇਖ ਲੈਂਦੇ ਹਾਂ।
ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ ਜਿਹਾ।
ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ। ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ।
Subscribe to One India channel and never miss an update.